ਭਰਨ ਚੱਲੇ ਸੀ ਰੈਲਸਨ ਟਾਇਰ, ਜਿਹੜਾ ਪੀਤਮਪੁਰ ਖੰਡਵੇ ਪਿੰਡ ਕੋਲੇ ਆਉਂਦਾ। ਇੱਕ ਤਾਂ ਖੰਡਵਾ ਉੱਧਰ ਆ ਜਾਂਦਾ ਬੁਰਹਾਨਪੁਰ, ਇੱਕ ਪਿੰਡ ਆਉਂਦਾ ਇੱਥੇ ਖੰਡਵਾ ਇਹਦਾ ਵੀ ਨਾਂ। ਅਤੇ ਉਹ ਥੋੜ੍ਹਾ ਜਿਹਾ ਲੋਕੇਸ਼ਨ ਦਿਖਦੀ ਆ ਖੁੱਲ੍ਹੇ ਜਿਹੇ ਉਜਾੜ ਜਿਹੇ ਏਰੀਏ 'ਚ। ਮੈਂ ਕਿਹਾ ਯਾਰ ਰੋਟੀ ਪਾਣੀ ਦਾ ਸ਼ਾਇਦ ਉੱਥੇ ਹੋਊ ਕਿ ਨਹੀਂ ਹੋਊ। ਰੋਡ ਦੇ ਉੱਤੇ ਮੇਨ 'ਤੇ ਰੁਕੇ ਹਾਂ, ਚੱਲ ਇੱਕ ਇੱਕ ਦੋ ਦੋ ਪਰੌਂਠੇ ਖਾ ਲਈਏ, ਫੇਰ ਐਂ ਹੁੰਦਾ ਵੀ ਜੇ ਆਥਣ ਵੀ ਹੋ ਗਿਆ ਗੱਡੀ ਨੂੰ, ਚੱਲ ਬੰਦੇ ਨੂੰ ਭੁੱਖ ਨਹੀਂ ਲੱਗਦੀ। ਬਾਕੀ ਦਿਖਾਉਂਦੇ ਆ ਜਾ ਕੇ ਕਿੱਦਾਂ ਦੀ ਫੈਕਟਰੀ ਰੈਲਸਨ ਦੀ ਇੱਥੇ।
ਰੈਲਸਨ ਦੇ ਵਿੱਚੋਂ ਹੀ ਜਾਣਾ ਟਾਇਰਾਂ ਦੇ ਉਹ ਕੁਛ ਰੋਲ ਜੇ ਚੱਕਣ। ਆਹ ਢਾਬੇ 'ਤੇ ਰੋਟੀ ਖਾਧੀ ਸੀ ਅਤੇ ਇਹਨਾਂ ਤੋਂ ਪੁੱਛਿਆ, ਕਹਿੰਦੇ ਯਾਰ ਜੇ ਸਿੱਧਾ ਜਾਓਗੇ ਤਾਂ ਕੱਟ ਆਉਣਾ 10-11 ਕਿਲੋਮੀਟਰ ਬਾਅਦ, ਵੀ ਰੋਂਗ ਸਾਈਡ ਪਾ ਲਓ, 1.25 ਕਿਲੋਮੀਟਰ ਤੋਂ ਰਾਈਟ ਸਾਈਡ ਨੂੰ ਰੋਡ ਮੁੜਦਾ। ਉਹ ਚੱਲ ਇੱਥੇ ਬੈਠੇ ਗੱਡੀਆਂ ਦੇਖਦੀਆਂ ਵੀ ਨੇ ਉੱਧਰ ਦੀ ਜਾਂਦੀਆਂ। ਫਿਰ ਸਾਨੂੰ ਅੱਧਾ ਪੌਣਾ ਘੰਟਾ ਲੱਗ ਗਿਆ। ਆਹ ਦੇਖਿਆ ਵੀ ਆ ਦੋ ਕੰਟੇਨਰ ਲੰਘੇ ਆ ਰੋਂਗ ਸਾਈਡ 'ਤੇ, ਬਾਕੀ ਆ ਰਾਹ ਵੀ ਬਣਿਆ ਹੋਇਆ ਰੋਂਗ ਸਾਈਡ ਵਾਲਿਆਂ ਕਰਕੇ ਚੱਲਦੀ ਹੋਊ ਗੱਡੀ ਇੱਥੇ। ਚੱਲ ਅਸੀਂ ਵੀ ਹੁਣ ਰੋਂਗ ਸਾਈਡ ਪਾ ਲਈ ਵੀ 10 ਜਾਣ 10 ਆਉਣ, 20 ਕਿਲੋਮੀਟਰ ਦਾ ਫਰਕ ਪੈ ਜਾਂਦਾ। ਉੱਤੋਂ ਵੜ ਗਏ ਅੰਦਰ ਨੂੰ, ਇਹ ਮਤਲਬ ਮੇਰੇ ਖਿਆਲ 'ਚ ਇੰਡਸਟਰੀਅਲ ਏਰੀਆ ਹੀ ਆ। ਇੱਥੇ ਪਾਰਟ ਦੇ ਵਿੱਚ ਵੰਡੇ ਹੋਏ ਨੇ ਪੀਤਮਪੁਰ 'ਚ industrial area A, B, C, D। ਬਾਕੀ ਪਤਾ ਲੱਗੂਗਾ ਨੇੜੇ ਜਾ ਕੇ। ਰੈਲਸਨ ਵਾਲਿਆਂ ਦੇ ਚੱਲੇ ਆ, ਲੋਕੇਸ਼ਨ ਤਾਂ ਇੱਧਰ ਦੀ ਦਿੱਤੀ ਹੋਈ ਆ। ਇੰਡਸਟਰੀਅਲ ਏਰੀਆ A, B, C ਤਾਂ ਪਹਿਲਾਂ ਗਏ ਆ। ਇਹ ਹੈਗਾ ਸਮਾਰਟ ਇੰਡਸਟਰੀਅਲ ਪਾਰਕ, ਇਹ ਹਲੇ ਡਿਵੈਲਪ ਹੋ ਰਿਹਾ। ਇੱਥੇ ਇੰਡਸਟਰੀ ਤਕਰੀਬਨ ਹਲੇ ਥੋੜ੍ਹੀ ਲੱਗੀ ਆ, ਬਾਗਲੇ ਵੱਜੇ ਹੋਏ ਨੇ, ਹੌਲੀ ਹੌਲੀ ਇੱਥੇ ਡਿਵੈਲਪ ਹੋਣਾ ਸ਼ੁਰੂ ਹੋ ਰਿਹਾ। ਹਲੇ ਟਾਵੀਂ ਵਿਰਲੀ ਕੋਈ ਇੰਡਸਟਰੀ ਚੱਲ ਰਹੀ ਆ ਇੱਥੇ, ਪਰ ਬਹੁਤ ਸੋਹਣੇ ਖੁੱਲ੍ਹੇ ਡੁੱਲੇ ਰੋਡ ਅਤੇ ਖੁੱਲ੍ਹੇ ਜਿਹੇ ਇਲਾਕੇ ਦੇ ਵਿੱਚ ਆ ਕੇ ਇਹ ਅਲੋਟਮੈਂਟ ਹੋਈ ਹੋਈ ਆ ਮੇਰੇ ਹਿਸਾਬ ਨਾਲ ਇੰਡਸਟਰੀਅਲ ਏਰੀਏ ਦੀ। ਇਹਦੇ 'ਚ ਪਹਿਲੀ ਵਾਰੀ ਆਏ ਆ ਆਪਾਂ, ਸਮਾਰਟ ਇੰਡਸਟਰੀਅਲ ਪਾਰਕ ਪੀਤਮਪੁਰ। ਅਸੀਂ ਸਿੱਧੇ ਰਾਹ ਹੀ ਆਏ ਆ। ਜਿਹੜਾ ਉਹ ਪਹਿਲਾਂ ਨੈੱਟ ਇੱਕ ਸ਼ਾਰਟਕਟ ਦਿਖਾ ਰਿਹਾ ਸੀ, ਉਹ ਕੱਚਾ ਰਸਤਾ ਸੀ। ਵਧੀਆ ਫੈਸਲਾ ਜਿਹੜਾ ਸਿੱਧੇ ਸਿੱਧੇ ਆ ਗਏ, ਕੋਈ ਨਾ ਜਾਣੀ 2-3 ਕਿਲੋਮੀਟਰ ਦਾ ਫਰਕ ਪਿਆ ਹੋਊ। ਤੇ ਬਾਕੀ ਉਹ ਢਾਬੇ ਵਾਲਿਆਂ ਦੇ ਦੱਸਣੇ ਅਸੀਂ ਥੋੜ੍ਹਾ ਜਿਹਾ ਰੋਂਗ ਸਾਈਡ ਆ ਕੇ 10-12 ਕਿਲੋਮੀਟਰ ਉਹ ਬਚ ਗਏ ਜਾਣੀ। ਜੇ ਪਿੱਛੇ ਵਾਲਾ ਰਾਹ, ਇੱਕ ਤਾਂ ਉਹ ਪਿੰਡ ਬੜਾ ਮੈਪ 'ਤੇ ਬੜਾ ਤੰਗ ਜਿਹਾ ਪਿੰਡ ਦਿੰਦਾ ਸੀ, ਜਿਵੇਂ ਉੱਥੇ ਕੇਲਿਆਂ ਵਾਲੇ ਨਹੀਂ ਗੱਡੀ ਭਰਨ ਪਿੰਡਾਂ 'ਚ ਵਾੜ ਦਿੰਦੇ ਆ, ਤੇ ਫਿਰ ਉੱਥੇ ਜਣਾ ਖਣਾ ਹੀ ਦਰਾਂ 'ਚ ਬੈਠਾ ਅੱਖਾਂ ਜਿਹੀਆਂ ਕੱਢੀ ਜਾਂਦਾ ਹੁੰਦਾ ਗੱਡੀ ਦੇਖ ਕੇ। ਇੱਕ ਤਾਂ ਜਦੋਂ ਪੰਜਾਬ ਨੰਬਰ ਦਿਖ ਜੇ ਫੇਰ ਤਾਂ ਇਹਨਾਂ ਦੇ ਐਂ ਹੀ ਹੁੰਦਾ ਜਿਵੇਂ ਦੰਦਈਆ ਲੜ ਗਿਆ ਹੋਵੇ। ਚਲੋ ਆਹ ਤਾਂ ਹਲੇ ਪਹਾੜੀਆਂ ਦੀ ਚੀਰ ਫਾੜ ਹੋ ਰਹੀ ਆ, ਡਿਵੈਲਪ ਕਰ ਰਹੇ ਆ ਏਰੀਏ। ਇਹ ਸਾਰਾ ਏਰੀਏ ਦੇ ਵਿੱਚ 2-3 ਟੋਲੇ ਟੱਕਰ ਗਏ ਸਾਨੂੰ, ਊਠਾਂ ਵਾਲਿਆਂ ਦੇ, ਭੇਡਾਂ ਵਾਲਿਆਂ ਦੇ, ਕਿਉਂਕਿ ਅੰਦਰ ਚਰਨ ਲਈ, ਕਿਉਂਕਿ ਜ਼ਮੀਨਾਂ ਹਲੇ ਪਲਾਟ ਵੱਡੇ ਵੱਡੇ, ਕਾਫੀ ਲੰਬਾ ਏਰੀਆ, ਇਹਦੇ ਵਿੱਚ ਵੜ ਕੇ ਹੀ ਅਸੀਂ ਆ ਗਏ। ਮੈਂ ਕਹਿੰਦਾ 10-12 ਕਿਲੋਮੀਟਰ ਤਾਂ ਇੰਡਸਟਰੀਅਲ ਪਾਰਕ ਦੇ ਵਿੱਚ। ਲੋਡ ਹੋ ਗਈ ਆ ਮਿੱਤਰੋ ਗੱਡੀ, ਉਹ ਕਮਾਲ ਕਰਤੀ ਪਤੰਦਰਾਂ ਨੇ, 20 ਕੁ ਮਿੰਟ ਦੇ ਵਿੱਚ ਗੱਡੀ ਲੋਡ ਕਰਤੀ। ਇਹ ਰੈਲਸਨ ਵਾਲਿਆਂ ਦਾ ਪਲਾਂਟ ਆ ਜਿਹੜਾ ਪੀਤਮਪੁਰ, ਉਹਦੇ 'ਚੋਂ ਲੋਡਿੰਗ ਹੋਈ ਆ।
ਤੇ ਆਪਣੇ ਸ਼ਹਿਰ ਦਾ ਹੀ ਮਾਲ ਆ ਲੁਧਿਆਣੇ ਦਾ। ਬਾਕੀ ਜਿਵੇਂ ਅੱਗੇ ਹੁੰਦੀ ਆ ਅਪਡੇਟ ਤੁਹਾਨੂੰ ਦੱਸਦੇ ਆ। ਨਿਕਲਾਂਗੇ ਅੱਜ ਇੱਥੋਂ ਤੇ ਪਹੁੰਚਦੇ ਆ ਗਾਹਾਂ ਪੰਜਾਬ। ਜੇ ਤਾਂ ਧੁੰਦ ਨਾ ਹੋਈ ਤਾਂ 2 ਕੁ ਦਿਨਾਂ 'ਚ ਪਹੁੰਚ ਜਾਂਗੇ, ਅਗਰ ਧੁੰਦ ਪੈਂਦੀ ਹੋਈ ਤਾਂ ਫਿਰ 4 ਲੱਗ ਜਾਣੇ। ਲਓ ਜੀ, ਪਹਿਲੀ ਵਾਰ ਦੇਖਿਆ 1:45 ਤੇ 1:46 ਤੇ ਐਂਟਰੀ ਹੋਈ ਆ ਆ ਕੇ, ਤੇ ਆਹ 2:33 ਹੋਏ ਆ ਤੇ ਗੇਟ ਪਾਸ ਮਿਲ ਗਿਆ ਸਾਨੂੰ ਲੋਡ ਹੋ ਕੇ। 7 ਕੁ ਟਨ ਹੀ ਵਜਨ ਹੋਇਆ। ਕਾਸ਼ ਕਿਤੇ ਬਾਈ ਐਂ ਸਿਸਟਮ ਹੋ ਜੇ ਨਾ ਹਿੰਦੁਸਤਾਨ ਦੇ ਵਿੱਚ ਵੀ ਸਿਸਟਮੈਟਿਕ ਤਰੀਕੇ ਨਾਲ ਚੱਲਣਾ ਕੰਮ ਟਰਾਂਸਪੋਰਟ ਲਾਈਨ ਦਾ। ਅਸੀਂ ਜਾਣੀ ਇੱਥੇ 1:46 ਤੇ ਗੱਡੀ ਐਂਟਰ ਕਰਾਈ ਸੀ ਤੇ 2:33 ਤੇ ਕੰਡਾ ਕੁੰਡਾ ਹੋ ਕੇ ਸਭ ਕੁਝ ਰੈਡੀ ਹੋ ਗਿਆ ਸੀ। ਚਲੋ ਥੋੜ੍ਹਾ ਜਿਹਾ 20 ਕੁ ਮਿੰਟ ਬਿਲਾਂ ਨੂੰ ਲੱਗ ਗਏ। ਹੁਣ 3:10 ਹੋਏ ਨੇ, ਅਸੀਂ ਆਊਟ ਹੋ ਗਏ ਹਾਂ। ਜਾਣੀ ਕੁੱਲ ਮਿਲਾ ਕੇ ਜੇ ਲਾਈਏ ਵੀ ਸਵਾ ਤੋਂ ਡੇਢ ਘੰਟੇ ਦੇ ਵਿੱਚ ਗੱਡੀ ਆਊਟ ਕਰਤੀ ਇਹਨਾਂ ਨੇ। ਇਹ ਹੈਗਾ ਸਿਸਟਮੈਟਿਕ ਤਰੀਕੇ ਨਾਲ। ਉਹ ਟਰੱਕ ਵਾਲੇ ਦੇ ਨਾ ਥੱਲੇ ਬਾੜੀ ਆਉਂਦਾ ਬਲੈਰੋ, ਉਹ ਮੈਂ ਖਾਸੇ ਟਾਈਮ ਦਾ ਦੇਖਦਾ ਸੀ। ਤੇ ਹੁਣ ਮੰਨ ਲਓ ਵੀ ਗੱਡੀ ਵਾਲੇ ਦਾ ਜਮਾ ਮਾੜਾ ਜਿਹਾ ਬ੍ਰੇਕ ਲੱਗ ਜੇ ਹਨਾ। ਆਹ ਲੋਡ ਹੋ ਗਈ ਆ ਤੇ ਡਾਲੇ ਕੰਨੀ ਆਏ, ਕਿਉਂਕਿ ਇਹ ਪਿਛਲੇ ਬੱਤੇ 'ਚ ਹੀ ਆ ਬੋਰੀਆਂ ਬਾਰੀਆਂ, ਥੱਲੇ ਡਰਮ ਨੇ ਪੂਰੇ, ਉਹ ਆ ਜਿਹੜੀਆਂ ਚਰਖੜੀਆਂ ਆਈਆਂ ਨੇ ਟਾਇਰਾਂ ਵਾਲੀਆਂ। ਮਿੱਤਰੋ ਪਹਿਲੀ ਵਾਰੀ ਹੋਇਆ ਦੂਜਾ ਲੋਡ ਵੀ ਪੈ ਗਿਆ ਨਾਲ ਹੀ ਹਨਾ। ਚਲੋ ਵੈਸੇ ਗੱਡੀ ਘੋੜੇ ਤੇ ਕਦੇ ਖੁਸ਼ੀ ਨਹੀਂ ਬਹੁਤੀ ਮਨਾਈ ਦੀ ਹੁੰਦੀ, ਬਸ ਠੀਕ ਆ ਪ੍ਰਮਾਤਮਾ ਦੀ ਕਿਰਪਾ ਨਾਲ। ਅੱਗੇ ਦਿਨ ਵੀ ਟੁੱਟਦੇ ਆ, ਚਲੋ ਇਸ ਵਾਰ ਬਚ ਗਿਆ। ਦਾਤਾ ਮਹਾਰਾਜ ਮਿਹਰ ਰੱਖੇ ਵੀ ਸੁੱਖ ਸ਼ਾਂਤੀ ਨਾਲ ਪਹੁੰਚੀਏ ਲੋਕੇਸ਼ਨਾਂ ਤੇ। ਲੋ ਜੀ, ਪੀਤਮਪੁਰ ਰਹੂ ਵਾਲੇ ਰਾਹ ਤੋਂ ਹੀ ਫਿਰ ਕੈਮੀਕਲ ਜਿਹਾ ਲੋਡ ਹੋਇਆ, ਡਰਮ ਨੇ ਕੁਛ ਪਾਊਡਰ ਆ, ਹੈ ਤਾਂ ਐਸਿਡ ਦੱਸਦੇ ਆ। ਪਹਿਲਾਂ ਤਾਂ ਮੇਰਾ ਮਨ ਸੀਗਾ ਵੀ ਯਾਰ ਲੋਹੇ ਦੇ ਨਾਲ, ਫੇਰ ਚੱਲ ਸਲਾਹ ਕਰੀ ਟਰਾਂਸਪੋਰਟਰ ਨਾਲ ਵੀ ਉਹ ਕਹਿੰਦਾ ਯਾਰ ਜਾਂਦਾ ਹੀ ਆ ਗੱਡੀਆਂ 'ਚ ਮਾਲ, ਕੋਈ ਗੱਲ ਨਹੀਂ ਪਾ ਲਓ, ਐਡੀ ਛੇਤੀ ਨਹੀਂ ਕਹਿੰਦਾ ਕੁਛ ਹੁੰਦਾ ਹੁੰਦਾ, ਕਿਉਂਕਿ ਆਪਾਂ ਕਦੇ ਕੈਮੀਕਲ ਵਗੈਰਾ ਲੱਦਿਆ ਨਹੀਂ ਯਾਰ। ਇੱਕ ਵਾਰ ਦਿਲ ਐਂ ਕਰਦਾ ਸੀ, ਜਦੋਂ ਉਹਨੇ ਐਸਿਡ ਕਿਹਾ ਮੈਨੂੰ ਮਾੜਾ ਜਿਹਾ ਐਂ ਲੱਗਿਆ, ਮੈਂ ਕਿਹਾ ਯਾਰ ਕੋਈ ਡਰਮ ਡਰੁੰਮ ਨਾ ਲੀਕ ਹੋ ਜੇ, ਕੋਈ ਡਰ ਵਾਲੀ ਗੱਲ ਨਾ ਹੋ ਜੇ। ਉਹ ਨਿਕਲੇ ਆਏ ਸੀ ਤੇ ਨਾਗਦੇ ਆ ਗਏ ਨੀਲ ਕਮਲ ਢਾਬੇ ਕੋਲੇ। ਮੈਂ ਲੈਣਾ ਸੀ ਪਾਣੀ ਤੇ ਉਹ ਲੈ ਕੇ ਆਇਆ।
ਨੀਲ ਕਮਲ ਤੇ ਰੁਕ ਗਏ, ਦੰਦ ਵੀ ਵੱਜਦੇ ਆ, ਹਾਲਾਂਕਿ ਲੋਈ ਲਈ ਬੈਠਾ, ਜੈਕਟ ਪਾਈ ਹੋਈ ਆ। ਬਹੁਤ ਠੰਡ ਆ ਬਈ, ਹਵਾ ਏਡੀ ਖਤਰਨਾਕ ਠੰਡੀ ਵਗ ਰਹੀ ਆ ਜਿਵੇਂ ਸ਼ਿਮਲੇ 'ਚ ਹੁੰਦੀ ਆ।
ਆ ਕੇ ਤੇ ਨੀਲ ਕਮਲ ਤੇ ਖੜ ਗਏ ਸੀ, ਕਿਉਂਕਿ ਸਰੀਰ ਵੀ ਥੋੜ੍ਹਾ ਜਿਹਾ ਸੈੱਟ ਨਹੀਂ ਹੈ, ਠੰਡ ਲੱਗ ਗਈ ਮੇਰੇ ਹਿਸਾਬ ਨਾਲ, ਕਿਉਂਕਿ ਆਉਂਦਿਆਂ ਨੂੰ ਹੀ ਰਾਤ ਨੂੰ ਗੱਡੀ ਲਾਈ ਆ, ਸਵੇਰੇ 9 ਵਜੇ ਨੂੰ ਮਾਲ ਹੋ ਗਿਆ। 3 ਕੁ ਵਜੇ ਇੱਕ ਜਗ੍ਹਾ ਤੋਂ ਗੱਡੀ ਲੋਡ ਕਰਕੇ ਨਿਕਲੇ ਆ, 4:30 ਦੂਜੀ ਜਗ੍ਹਾ ਭੇਜਤਾ ਤੇ 6:30 ਉੱਥੋਂ ਫ੍ਰੀ ਹੋ ਗਏ। ਜਾਣੀ ਫਿਰ ਹਿੰਮਤ ਨਹੀਂ ਸੀ ਗਾਹਾਂ ਚੱਲਣ ਦੀ, ਇੱਥੇ ਲਾ ਲਈ ਗੱਡੀ, ਉਹ ਰੈਸਟ ਕਰਕੇ ਵੱਜ ਗਿਆ 10, 10:30। ਹੁਣ ਤਿਆਰੀ ਕਰਦੇ ਆ ਅੱਗੇ ਨਿਕਲਣ ਦੀ। ਫਿਰ ਆਹ ਦੇਖੋ ਊਂਠਾਂ ਵਾਲੇ ਯਾਰ, 1:30 ਵੱਜ ਗਿਆ ਤੇ ਸਵੇਰੇ ਉੱਠੇ ਹੀ ਲੇਟ ਸੀ। ਇੱਕ ਸਰੀਰ ਥੋੜ੍ਹਾ ਠੰਡ ਲੱਗੀ ਕਰਕੇ ਸੈੱਟ ਨਹੀਂ ਸੀ। ਨੀਲ ਕਮਲ ਤੇ ਰੋਟੀ ਦਾਲ ਨਾਲ ਲਵਾ ਲਈ ਤੇ ਖਾਣ ਲੱਗਦੇ ਆ ਹੁਣ। ਫੇਰ ਥੋੜ੍ਹਾ ਜਿਹਾ ਸਰੀਰ ਹਿੰਮਤ ਫੜੂ, ਫਿਰ ਦੁਪਹਿਰੋਂ ਬਾਅਦ ਜੇ ਅੱਗੇ ਨੂੰ ਗੇਅਰ ਮਾਰਦੇ।
ਦੁਪਹਿਰ ਦੀ ਰੋਟੀ ਖਾ ਕੇ ਤੇ ਲਾਤਾ ਗੇਅਰ, ਛੱਡਤਾ ਜਕਾਰਾ ਅੱਗੇ ਨੂੰ ਨੀਲ ਕਮਲ ਵਾਲਿਆਂ ਦੇ। ਪੀ ਕੇ ਚਾਹ ਤੇ ਲੈ ਕੇ ਬ੍ਰੇਕ, ਬੰਨ ਕੇ ਇੰਜਣ ਲਾਤਾ ਫੇਰ ਗੇਅਰ ਕਰਮਾਂ ਵਾਲੀ ਦਾ, ਰਤਲਾਮ ਵਾਲਾ ਬਾਈਪਾਸ। ਤੇ ਅੱਗੇ ਫਿਰ ਹੁਣ ਪਰਮਾਤਮਾ ਸੁੱਖ ਸ਼ਾਂਤੀ ਰੱਖੇ ਵੀ ਠੰਡੇ ਮਤੇ ਚੱਲਦੇ ਆ। ਧੁੰਦ ਨਾ ਪਵੇ ਯਾਰ, ਧੁੰਦ ਪੈਂਦੀ ਆ ਕਈ ਦਿਨਾਂ ਦੀ, ਰਾਤ ਨੂੰ 10-11 ਵਜੇ ਧੁੰਦ ਸਟਾਪ ਲਵਾ ਆਉਂਦੀ ਆ। ਜੇ ਧੁੰਦ ਨਾ ਪਵੇ ਤਾਂ ਬਾਟ ਵਧੀਆ ਨਿਬੜ ਜਾਂਦੀ ਆ। ਪਰ ਹੁਣ ਧੁੰਦ ਕਰਕੇ ਭਾਈ ਆਪਾਂ ਜਿੱਥੇ ਵਿਜ਼ੀਬਿਲਟੀ ਵੀ 50 ਫੁੱਟ ਤੋਂ ਘੱਟ ਗਈ, ਆਪਾਂ ਉੱਥੇ ਹੀ ਰੁਕਣ ਨੂੰ ਪ੍ਰੈਫਰੈਂਸ ਦਿੰਦੇ ਆ, ਕਿਉਂਕਿ ਗੱਡੀ ਰੁਕਣ ਨੂੰ 50 ਫੁੱਟ 100 ਫੁੱਟ ਚਾਹੀਦਾ ਹੁੰਦਾ ਬਾਈ। ਚਲੋ ਰੱਬ ਨਾ ਕਰੇ ਆਪਾਂ ਚੁਕੰਨੇ ਆ, ਮੂਹਰੇ ਵਾਲੇ ਨੂੰ ਨਾ ਵਿਚਾਰੇ ਨੂੰ ਦਿਖੇ ਕਿਸੇ ਨੂੰ। ਕਈ ਵਾਰੀ ਧੁੰਦ ਦੇ ਨਾਲ ਅੰਦਰ ਜਿਹੜੀ ਫੌਗ ਜੰਮ ਜਾਂਦੀ ਹੈ ਨਾ ਸਾਹ ਨਾਲ, ਉਹ ਸਭ ਤੋਂ ਜ਼ਿਆਦਾ ਕਾਰਨ ਬਣਦੀ ਹੈ ਐਕਸੀਡੈਂਟ ਦਾ। ਚਲੋ ਠੀਕ ਆ ਮਿੱਤਰੋ, ਮਿਲਦੇ ਆਂਗਾ। ਲੋ ਜੀ, ਰਾਤ ਫਿਰ ਧੁੰਦ ਕਰਕੇ ਰੁਕ ਗਏ ਸੀ ਤੇ ਹੁਣ 6:30 ਹੋਏ ਆ। ਪੀ ਕੇ ਕੌਫੀ ਕਾਫੀ ਚੱਲ ਪਏ ਆ। ਹੈਗੇ ਆ ਜੀ ਦਲੌਦੇ ਦੇ ਕੋਲੇ ਤੋਂ ਨੇੜੇ ਤੇੜੇ ਕਿਤੇ, ਦਲੌਦਾ ਰੇਲ ਫਤਿਹਗੜ੍ਹ ਆਉਂਦਾ ਇੱਥੇ ਇੱਕ, ਉਸ ਏਰੀਏ ਦੇ ਵਿੱਚ।
ਮਿੱਤਰੋ, ਟਾਈਮ ਹੈਗਾ ਸਵੇਰ ਸਵੇਰ ਦਾ ਤੇ ਦਿਨ ਚੜ੍ਹਨ ਜੇ ਲੱਗਿਆ, 6 6:30 ਹੋ ਗਏ। ਇਹ ਹੈਗਾ ਤਕਰੀਬਨ ਆਪਾਂ ਮਨਸੌਰ ਦੇ ਲਾਗੇ ਤਾਗੇ ਆ, ਉਸੇ ਬਾਈਪਾਸ ਤੇ ਆ। ਇਹਨੂੰ ਟੱਪਾਂਗੇ, ਫਿਰ ਬ੍ਰੇਕ ਲਾਉਂਦੇ ਆ ਆਈਫਾ ਵਾਲਿਆਂ ਦੇ, ਕਿਉਂਕਿ ਉੱਥੇ ਫਿਰ ਚਾਹ ਪਾਣੀ ਪ੍ਰਸ਼ਾਦਾ ਛਕਾਂਗੇ। ਲਓ ਜੀ, ਮੈਂ ਖੜ੍ਹਾ ਆਈਫਾ ਹੋਟਲ ਦੇ ਰੂਮ 'ਚ ਇੱਥੇ ਮੰਦਸੌਰ ਬਾਈਪਾਸ 'ਤੇ। ਕਾਰਨ ਕੀ ਹੋ ਗਿਆ ਵੀ ਨਹੀਂ ਤਾਂ ਆਪਾਂ ਗਿੱਝੇ ਹੁੰਦੇ ਹਾਂ ਨਾ, ਢਾਬਿਆਂ 'ਤੇ ਹੀ ਨਹਾਉਂਦੇ ਹਾਂ। ਹੁਣ ਮਜਬੂਰੀ ਐਸੀ ਬਣ ਗਈ, ਜਿਸ ਦਿਨ ਦਾ ਪਿੰਡੋਂ ਤੁਰਿਆ ਠੰਡ ਲੱਗ ਗਈ, ਬਿਮਾਰ ਹੋ ਗਿਆ। ਅਤੇ ਬਿਮਾਰ ਹੋਣੇ 'ਤੇ ਨਾ ਹੀ ਕੁਦਰਤੀ ਸਾਡੀ ਟਾਈਮਿੰਗ ਜੀ ਉਹ ਬਣੀ ਆ ਵੀ ਜਿਹੜੇ ਢਾਬਿਆਂ 'ਤੇ ਭੱਠੀਆਂ ਭੁੱਠੀਆਂ ਪਈਆਂ ਹੁੰਦੀਆਂ ਨੇ, ਤਕਰੀਬਨ ਰਾਤ ਨੂੰ ਲੰਘੇ ਆ ਉੱਥੋਂ ਦੀ। ਹੁਣ ਇੱਥੇ ਖੜ੍ਹੇ ਸੀ, ਪਾਣੀ ਕੋਲੇ ਗਿਆ ਬਾਹਰਲੇ ਬਾਥਰੂਮਾਂ 'ਚ। ਲਓ ਜੀ ਮਿੱਤਰੋ, ਕਹਿੰਦੇ ਹੁੰਦੇ ਨਾ ਵੀ ਮਜਬੂਰੀ ਵੀ ਹੋ ਜਾਂਦੀ ਹੈ ਕਈ ਵਾਰੀ, ਫੁਕਰਪਣਾ ਨਹੀਂ ਹੈ ਇਹ। ਅਸੀਂ ਖੜ੍ਹੇ ਹਾਂ ਨੀਮਚ ਨਾ ਮੰਦਸੌਰ ਵਾਲੇ ਬਾਈਪਾਸ 'ਤੇ, ਆਈਫਾ ਹੋਟਲ 'ਤੇ ਰੁਕਦੇ ਹੁੰਦੇ ਹਾਂ ਅੱਗੇ ਵੀ। ਅਤੇ ਫਿਰ ਮਜਬੂਰੀ 'ਚ ਕਮਰਾ ਲਿਆ ਸਿਰਫ ਨਹਾਉਣ ਧੋਣ ਕੱਪੜੇ ਚੇਂਜ ਕਰਨ ਖਾਤਰ, ਕਿਉਂਕਿ ਜਿਸ ਦਿਨ ਪਿੰਡੋਂ ਤੁਰਿਆ ਸੀ ਉਸ ਦਿਨ ਕੁਦਰਤੀ ਕੀ ਹੋ ਗਿਆ ਜੀ ਬਈ ਆਪਣੇ ਠੰਡ ਜ਼ਿਆਦਾ ਸੀ ਹੈ ਨਾ, ਘਰੋਂ ਤਾਂ ਨਹਾ ਧੋ ਕੇ ਬੰਦਾ ਨਿਕਲਦਾ। ਅਗਲੇ ਦਿਨ ਭੀਲਵਾੜਾ ਗੁਰਦੁਆਰਾ ਸਾਹਿਬ ਕੋਲੇ ਦੁਪਹਿਰੇ ਜੇ ਆ ਕੇ ਤਕਰੀਬਨ ਧੁੱਪ ਨਿਕਲੀ ਬਹੁਤ ਕੈੜੀ, ਗਰਮੀ ਆਉਣ ਲੱਗ ਗਈ, ਜੈਕਟ ਲਾਤੀ, ਜੈਕਟ ਤੋਂ ਬਾਅਦ ਸ਼ਰਟ ਵੀ ਲਾਹੁਣੀ ਪਈ, ਉਹਦੇ ਨਾਲ ਕਿਤੇ ਹਵਾ ਹੁਵਾ ਲੱਗ ਗਈ ਹੈ ਨਾ।
ਅਤੇ ਜਾਂਦਿਆਂ ਨੂੰ ਅਸੀਂ ਖਿੱਚੀ ਗਏ ਹੈ ਨਾ, ਜ਼ਿਆਦਾ ਰੁਕੇ ਨਹੀਂ ਹੈਗੇ ਵੀ ਚੱਲ ਜਾ ਕੇ ਮਾਲ ਖਾਲੀ ਕਰੀਏ। ਕੁਦਰਤੀ ਉੱਥੇ ਜਾਂਦੇ ਹੀ ਰਾਤ ਨੂੰ ਮਾਲ ਖਾਲੀ ਹੋ ਗਿਆ ਅਤੇ ਸਵੇਰੇ ਹਲੇ ਟਰਾਂਸਪੋਰਟ 'ਤੇ ਆਏ ਹੀ ਸੀਗੇ 10 ਕੁ ਵਜੇ, ਹਲੇ ਸੋਚਦੇ ਹੀ ਸੀਗੇ ਵੀ ਨਹਾਉਂਦੇ ਆ, ਜਦ ਨੂੰ ਗੁਰਮੁਖ ਬਾਈ ਕਹਿੰਦਾ ਵੀ ਮਾਲ ਆ ਭਰਨਾ। ਮੈਂ ਕਿਹਾ ਬਾਈ ਲਾ ਦੇ। ਕਹਿੰਦਾ ਫਿਰ ਲਾ ਦੇ ਨਹੀਂ, ਹੁਣੇ ਹੀ ਤੁਰ ਜਾ ਗੱਡੀ ਲੈ ਕੇ। ਚੱਲ ਅਸੀਂ ਉੱਥੇ ਚਲੇ ਗਏ ਵੀ ਭਰ ਕੇ ਨਹਾ ਲਾਂਗੇ। ਭਰ ਕੇ ਉਹ 7 ਕੁ ਟਨ ਮਾਲ ਸੀ, 2-3 ਟਨ ਦੀ ਗੁੰਜਾਇਸ਼ ਸੀ 4 ਦੀ। ਮੈਂ ਫੋਨ ਕਰਿਆ, ਉਹ ਮੈਨੂੰ ਕਹਿੰਦਾ ਇੱਥੋਂ 40 ਕਿਲੋਮੀਟਰ ਚਲਿਆ ਜਾ। ਕੁਦਰਤੀ ਦੂਜਾ ਮਾਲ ਵੀ ਪੈ ਗਿਆ ਜੀ। ਚਲੋ ਰਾਤ ਨੂੰ ਅਸੀਂ ਫਿਰ ਚੱਲ ਪਏ ਅਤੇ ਕੱਲ੍ਹ ਸੀਗਾ ਪ੍ਰੋਗਰਾਮ ਵੀ ਚੱਲ ਉੱਥੇ ਸਰਸੇ ਵਾਲਿਆਂ ਦੇ ਜਿਹੜਾ ਢਾਬਾ ਵੱਜਦਾ ਨੀਲ ਕਮਲ 'ਤੇ ਨਹਾ ਲਾਂਗੇ। ਨੀਲ ਕਮਲ ਵਾਲਿਆਂ ਦਾ ਹੁਣ ਕੰਸਟਰਕਸ਼ਨ ਦਾ ਕੰਮ ਚੱਲਦਾ, ਉੱਥੇ ਤਾਂ ਜਮਾਂ ਹੀ ਬੰਦ ਹੈ। ਚਲੋ ਰਾਤ ਵਾਲਾ ਜਿਹੜਾ ਸਫ਼ਰ ਕੱਢਿਆ ਅਸੀਂ ਉਹ ਹਨੇਰੇ 'ਚ, ਹੁਣ ਰਾਤ ਨੂੰ ਤਾਂ ਕਿਹੜਾ ਨਹਾਉਂਦਾ ਬਾਹਰ। ਹੁਣ ਅੱਜ ਸਰੀਰ 3 ਦਿਨ ਹੋ ਗਏ ਸੀ ਅਤੇ ਇੱਕ ਵਿੱਚ ਦੀ ਕੱਲ੍ਹ ਬੁਖਾਰ ਹੋ ਕੇ ਹਟਿਆ, ਸਰੀਰ ਨੂੰ ਗਰਮੀ ਆ ਗਈ ਸੀ। ਹੁਣ ਪਿੰਡਾ ਨਾ ਚਿਪ ਚਿਪ ਕਰਦਾ ਸੀ। ਫਿਰ ਮੈਂ ਕਿਹਾ ਯਾਰ ਸਰੀਰ ਨਾਲੋਂ ਵਧੀਆ ਤਾਂ ਕੋਈ ਚੀਜ਼ ਨਹੀਂ ਹੈਗੀ ਹੈ ਨਾ, ਪੈਸਾ ਧੇਲਾ ਵੀ ਤਾਂ ਹੀ ਸੋਭਦਾ ਹੁੰਦਾ ਜੇ ਬੰਦਾ ਸੈੱਟ ਆ। ਫਿਰ ਇੱਥੇ ਜਾਣਦੇ ਆ ਸਟਾਫ ਵਾਲੇ, ਉਹਨੂੰ ਰਿਕੁਐਸਟ ਕਰੀ, ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਯਾਰ ਰੂਮ ਰੈਂਟ 'ਤੇ, ਕਹਿੰਦਾ ਰੈਂਟ ਨਹੀਂ ਤੇਰੇ ਤੋਂ ਪੂਰਾ ਲੈਣਾ, ਛੱਡ ਖੜਾ ਵੀ ਚੱਲ ਜੇ ਨਹਾਉਣਾ ਹੀ ਆ, ਕਹਿੰਦਾ 200 ਰੁਪਈਆ ਦੇ ਦੀ, ਵੈਸੇ ਤਾਂ 1000-1200 ਇਹਨਾਂ ਦਾ ਰੇਟ ਹੈਗਾ। ਚੱਲ ਫਿਰ ਮੈਂ ਕਿਹਾ ਕੋਈ ਗੱਲ ਨਹੀਂ ਯਾਰ, ਆਪਾਂ ਖਲਵਾ ਲਿਆ। ਇਹ ਤੋਂ ਬਾਅਦ ਫਿਰ ਨਹਾ ਨੂਹ ਕੇ ਗੱਡੀ ਜਾ ਜੀ। ਮਿੱਤਰੋ ਨਹਾ ਲਏ ਅਤੇ ਨਹਾ ਕੇ ਸੁਰਤ ਆ ਗਈ, ਕਿਉਂਕਿ ਵਿੱਚ ਦੀ ਨਾ ਕੱਲ੍ਹ ਪਰਸੋਂ ਰਾਤ ਤੋਂ ਬੁਖਾਰ ਵਾਂਗੂ ਫੀਲ ਹੋ ਰਿਹਾ ਸੀ ਵੀ ਠੰਡ ਲੱਗ ਗਈ, ਉਹਦੇ ਨਾਲ ਪਏ ਪਏ ਨੂੰ ਮੈਨੂੰ ਪਿੰਡੇ ਨੂੰ ਗਰਮੀ ਆ ਗਈ ਸੀ। ਇਸੇ ਮਜਬੂਰੀ 'ਚ ਫਿਰ ਉਹ ਕੱਪੜੇ ਬਦਲਣ ਨੂੰ ਦਿਲ ਨਹੀਂ ਸੀ ਕਰਦਾ ਬਿਨਾਂ ਨਹਾਤੇ। ਚਲੋ ਆਹ ਕਮਰਾ ਲੈ ਕੇ ਖੁਲ੍ਹਾ ਕੇ ਗਰਮ ਪਾਣੀ ਨਾਲ ਨਹਾ ਲਿਆ, ਸੁਰਤ ਆ ਗਈ ਕੇਰਾਂ। ਹੁਣ ਚੱਲਦਾ ਥੱਲੇ, 1 ਵੱਜਣ ਵਾਲਾ, ਰੋਟੀ ਰਾਟੀ ਖਾਈਏ ਚੱਲ ਕੇ। ਦੁਪਹਿਰ ਦੀ ਲਵਾ ਲਈ ਰੋਟੀ ਅਤੇ ਲੱਗਦੇ ਆ ਛਕਣ। ਹਾਫ ਸਿਪ ਆ ਜੀ ਅਤੇ ਹਾਫ ਲਵਾ ਲਈ ਦਾਲ, ਕਿਉਂਕਿ ਮੈਨੂੰ ਦਾਲ ਦਾ ਥੋੜ੍ਹਾ ਜ਼ਿਆਦਾ ਸ਼ੌਂਕ ਆ। ਫਿਰ ਮੈਨੂੰ ਐਂ ਹੁੰਦਾ ਵੀ ਨਾਲ ਦਾ ਬੰਦਾ ਬਣਾ ਕਿਤੇ ਦੁਖੀ ਹੋ ਜਾਏ ਦਾਲ ਖਾ ਖਾ ਕੇ, ਤਾਂ ਕਰਕੇ ਫਿਰ ਜਿੱਥੇ ਪੋਸੀਬਲ ਹੁੰਦਾ ਵੀ ਹਾਫ ਬਣਾ ਦਿੰਦੇ ਆ, ਉੱਥੇ ਲਵਾ ਲਈਦੀਆਂ ਨੇ ਦੋ, ਨਹੀਂ ਤਾਂ ਫਿਰ ਇੱਕ ਨਾਲ ਹੀ ਵਕਤ ਕੱਢਣਾ ਹੁੰਦਾ।
6 ਕੁ ਵਜੇ ਚੱਲ ਪਏ ਸੀ ਅਤੇ ਆਹ ਚੌਂਕ ਆ ਗਿਆ ਪ੍ਰਤਾਪਗੜ੍ਹ ਵਾਲਾ। ਥੋੜ੍ਹੇ ਜਿਹੇ ਸ਼ੀਸ਼ੇ ਸਾਈਡ ਵਾਲੇ ਨਾ ਧੁੰਦ ਨੇ ਖਰਾਬ ਕਰੇ ਆ, ਸਾਫ਼ ਨਹੀਂ ਹੋਏ, ਇਸ ਕਰਕੇ ਵੀਡੀਓ ਸ਼ਾਇਦ ਉੱਧਰਲੀ ਕਲੀਅਰ ਨਾ ਆਵੇ। ਅਤੇ ਮੰਦਸੌਰ ਬਾਈਪਾਸ ਤਕਰੀਬਨ ਅੱਧਾ ਕੁ ਪਾਰ ਹੋ ਗਿਆ, ਇਹ ਅੱਧ ਕੁ ਚੋਂ ਮੁੜਦਾ ਰਸਤਾ। ਹੁਣ ਪਰਮਾਤਮਾ ਤੰਦਰੁਸਤੀ ਰੱਖੇ ਤੇ ਰਾਤ ਨੂੰ ਚਲੋ ਚੱਲ ਚੱਲੀ ਜਾਈਏ, ਸੋਹਣਾ ਟਾਈਮ ਹੋ ਗਏ ਮਿੱਤਰੋ। ਪਿਪਲੀਆ ਮੰਡੀ ਕਰਤੀ ਆ ਪਾਰ ਤੇ ਉੱਥੋਂ ਜਾਣੀ 6:15 ਨਿਕਲੇ ਸੀ, ਅੱਧਾ ਕੁ ਘੰਟਾ ਹੀ ਹੋਇਆ ਹਾਲੇ ਚੱਲਿਆਂ ਨੂੰ। ਬਸ ਤੁਹਾਨੂੰ ਪਤਾ ਹੀ ਆ ਵੀ ਜਦੋਂ ਰੈਸਟ ਕਰਕੇ ਬੰਦਾ ਤੁਰਦਾ, ਫਿਰ ਸੀਟ 'ਤੇ ਬਹਿੰਦੇ ਸੈੱਟ ਸੁੱਟ ਹੁੰਦੇ ਨੂੰ, ਹੱਥ ਖੋਲ੍ਹਦੇ ਨੂੰ ਤੇ ਗੱਡੀ ਨੂੰ ਵੀ ਗਰਮ ਗੁਰਮ ਹੁੰਦੀ ਨੂੰ, ਟਾਇਰਾਂ ਨੂੰ ਨਰਮ ਹੁੰਦਿਆਂ ਨੂੰ ਅੱਧਾ ਕੁ ਘੰਟਾ ਲੱਗ ਜਾਂਦਾ। ਲਓ ਜੀ, ਨੀਮਚ ਦਾ ਬਾਈਪਾਸ ਤੇ 7:15 ਦਾ ਟਾਈਮ ਆ।
ਧੁੰਦ ਹਜੇ ਅੱਜ ਤਾਂ ਨਹੀਂ ਡਿੱਗੀ। ਹਲੇ ਜਿੰਨਾ ਇੰਦੌਰ ਦੇ ਨੇੜੇ ਨੂੰ ਜਾਂਦੇ ਆ, ਵੀ ਰਤਲਾਮ ਲੰਘ ਜਾਂਦੇ ਆ ਆਪਾਂ, ਨਾਗਦਾ, ਲਿਬੜ ਦੇ ਨੇੜੇ ਜਿੱਥੇ ਗੁਜਰੀ ਘਾਟ ਪੈਂਦਾ ਸਾਈਡ ਤੇ ਨੂੰ, ਉੱਥੇ ਧੁੰਦ ਬਹੁਤ ਡਿੱਗ ਰਹੀ ਆ। ਹੁਣ 2-3 ਦਿਨ ਸਾਡਾ ਸਾਹਮਣਾ ਹੁੰਦਾ ਰਿਹਾ, ਜਾਂਦੇ ਵੀ ਆਉਂਦੇ ਵੀ ਵਾਪਸੀ ਤੇ। ਤੇ ਇੱਧਰ ਮੈਨੂੰ ਉਮੀਦ ਸੀਗੀ ਵੀ ਜਿੰਨਾ ਰਾਜਸਥਾਨ ਵੱਲ ਨੂੰ ਜਾਵਾਂਗੇ ਧੁੰਦ ਹੋਊਗੀ, ਪਰ ਫਿਲਹਾਲ ਹੈ ਨਹੀਂ। ਮੈਂ ਗਾਉਂ ਟੱਪਿਆ ਆ ਤੇ ਹੈਗੇ ਆ ਨਿੰਬੇੜੇ ਦੇ ਨੇੜੇ ਤੇੜੇ। ਰੋਡ ਬੜਾ ਖਰਾਬ ਆ ਤੇ ਇੱਕ ਠੰਡ ਵੀ ਲੱਗ ਰਹੀ ਆ।
ਜੀ ਮਿੱਤਰੋ, ਵੱਜ ਗਿਆ 1 ਤੇ ਧੁੰਦ ਤੋਂ ਅੱਜ ਰੱਬ ਦੀ ਕਿਰਪਾ ਨਾਲ ਥੋੜਾ ਜਿਹਾ ਬਚਾਅ। ਤੇ ਅਸੀਂ ਲੰਘੇ ਆ ਰੇਲੇ ਵਾਲਾ ਟੋਲ, ਜਿਹੜਾ ਭੀਲਵਾੜੇ ਤੋਂ ਬਾਅਦ ਵਿਜੇ ਨਗਰ ਵੱਲ ਨੂੰ ਆਉਂਦਾ। ਵਾਪਸ ਆ ਰਹੇ ਆ ਤੇ ਧੁੰਦ ਦਾ ਡਰ ਪਹਿਲਾਂ ਵੀ ਸੀਗਾ, ਹੁਣ ਵੀ ਹੈਗਾ, ਕਿਉਂਕਿ ਦਿਨ ਹੀ ਇਦਾਂ ਦੇ ਆ, ਇਹਦਾ ਪਤਾ ਨਹੀਂ ਲੱਗਦਾ ਕਦੋਂ ਡਿੱਗ ਪੈਣੀ ਆ। ਪਰ ਹੁਣ ਤੱਕ ਪਰਮਾਤਮਾ ਦੀ ਮਿਹਰ ਆ।